ਕੋਈ ਗੱਲ ਨਹੀਂ।
ਇਹ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੇ ਜਦੋਂ ਤੋਂ ਹੀ ਇਹ ਹੜ੍ਹਾਂ ਦਾ ਪ੍ਰਕੋਪ ਪੰਜਾਬ 'ਚ ਵਾਪਰ ਰਿਹਾ, ਉਦੋਂ ਤੋਂ ਹੀ ਸਾਡੀ ਜਥੇਬੰਦੀ ਲੱਗੀ ਹੋਈ ਹੈ ਤੇ ਅਸੀਂ ਹੋਰ ਜਥੇਬੰਦੀਆਂ ਨੂੰ ਵੀ ਅਪੀਲ ਕੀਤੀ ਸੀ। ਕਾਫੀ ਜਥੇਬੰਦੀਆਂ ਅੱਗੇ ਆ ਰਹੀਆਂ। ਅੱਜ ਆਪਣੇ ਜੋ ਆਮ ਆਦਮੀ ਪਾਰਟੀ ਵੱਲੋਂ ਜਿੱਤੇ ਹੋਏ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ, ਜਿਹੜੇ ਕਿ ਪੰਜਾਬ ਦੀ ਇੱਕੋ ਇੱਕ ਆਵਾਜ਼ ਆ ਕਿ ਜਿਹੜੇ ਪੰਜਾਬ ਦੇ ਲੋਕਾਂ ਨਾਲ ਖੜਦੇ ਆ, ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਆ, ਪਰ ਉਹਨਾਂ ਸਰਕਾਰ ਇੰਨੀ ਢੀਠਤਾਈ ਤੇ ਉਤਰੀ ਹੈ ਕਿ ਉਹਨਾਂ ਨੂੰ ਤਾਂ ਬਾਹਰ ਕੱਢ ਦਿੱਤਾ, ਪਰ ਉਹਨਾਂ ਦੀ ਕੋਈ ਗੱਲ, ਪੰਜਾਬ ਦੇ ਲੋਕਾਂ ਦੀ ਗੱਲ, ਪੰਜਾਬ ਦਾ ਕੋਈ ਮਸਲਾ ਹੱਲ ਕਰਨ ਵਾਸਤੇ ਨਹੀਂ ਸੋਚਿਆ ਗਿਆ। ਅੱਜ ਉਹ ਵੀ ਆਏ ਆ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਖਾਸ ਕਰਕੇ ਅਸੀਂ ਭਗਤ ਪੂਰਨ ਸਿੰਘ ਪਿੰਗਲਵਾੜਾ ਸੁਸਾਇਟੀ ਵੱਲੋਂ ਬੀਬੀ ਇੰਦਰਜੀਤ ਕੌਰ, ਡਾਕਟਰ ਇੰਦਰਜੀਤ ਕੌਰ ਹੋਣੀ ਆਏ ਆ। ਅਸੀਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਉਹ ਬੜੀ ਸਰੀਰਕ ਦੇ ਕਈ ਕਸ਼ਟ ਹੋਣ ਦੇ ਬਾਵਜੂਦ ਵੀ ਇੱਥੇ ਲੋਕਾਂ ਦੀਆਂ ਸਮੱਸਿਆਵਾਂ ਸੁਣ ਰਹੇ ਆ, ਲੋਕਾਂ ਦਾ ਦੁੱਖ ਦਰਦ ਨੂੰ ਸਮਝ ਰਹੇ ਆ। ਤੇ ਮੇਰਾ ਖਿਆਲ ਹੈ ਕਿ ਇਹੋ ਜਿਹੀਆਂ ਸ਼ਖਸੀਅਤਾਂ ਜਦੋਂ ਅੱਗੇ ਆਉਣਗੀਆਂ ਤੇ ਮੇਰਾ ਖਿਆਲ ਹੈ ਕਿ ਸਾਰੀਆਂ ਹੀ ਹੋਰ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਆ ਕਿ ਮੇਰੇ ਖਿਆਲ ਸਰਕਾਰ ਤੇ ਆਪਣੇ ਹੱਥ ਖੜੇ ਕਰ ਚੁੱਕੀ ਆ, ਆਪਾਂ ਨੂੰ ਇਹਨਾਂ ਭੈਣਾਂ ਭਰਾਵਾਂ ਦੀ ਬਾਂਹ ਫੜਨੀ ਚਾਹੀਦੀ ਹੈ ਕਿ ਜਿਹੜੇ ਇਸ ਵੇਲੇ ਬਹੁਤ ਵੱਡੀ ਮੁਸ਼ਕਲ 'ਚ ਘਿਰੇ ਹੋਏ ਆ। ਤੇ ਪੰਜਾਬ ਦਾ ਬਹੁਤ ਵੱਡਾ ਏਰੀਆ ਪਹਿਲਾਂ ਤੇ ਇਹੋ ਹੀ ਹੈ ਬਿਆਸ ਦਰਿਆ ਦਾ ਤੇ ਸਤਲੁਜ ਦਾ ਸੀ, ਹੁਣ ਉਧਰ ਰਾਵੀ ਵਾਲੇ ਪਾਸੇ ਵੀ ਬਹੁਤ ਵੱਡੀ ਮਾਰ ਪੈ ਰਹੀ ਆ। ਉਹ ਕੱਲ ਅਸੀਂ ਉਧਰ ਵੀ ਵੇਖਿਆ ਕਿ ਉਹ ਵੀ ਬਹੁਤ ਪਿੰਡ ਜਿਹੜੇ ਆ ਕਿ ਰਸਤਿਆਂ ਤੋਂ ਕੱਟ ਚੁੱਕੇ ਆ, ਉਹਨਾਂ ਦੇ ਚਾਰ ਚੁਫੇਰੇ ਪਾਣੀ ਆ, ਉੱਥੇ ਜਾਣ ਵਾਸਤੇ ਵੀ ਬੇੜੀ ਤੋਂ, ਬੋਟਾਂ ਤੋਂ ਸਿਵਾਏ ਕੋਈ ਸਾਧਨ ਨਹੀਂਗਾ। ਇਸ ਕਰਕੇ ਅਸੀਂ ਹੋਰ ਸੰਸਥਾਵਾਂ ਨੂੰ ਕਹਿੰਦੇ ਬੋਟਾਂ ਦਾ ਪ੍ਰਬੰਧ ਕੀਤਾ ਜਾਵੇ, ਦਵਾਈ ਦਾਰੂ ਦਾ ਪ੍ਰਬੰਧ ਕਰਕੇ ਸਾਰੇ ਜਾਣੇ ਆਪੋ ਆਪਣੇ ਮੋਰਚੇ ਸੰਭਾਲੀਏ, ਆਪਾਂ ਇਹਨਾਂ ਲੋਕਾਂ ਨੂੰ ਬਚਾਈਏ।
ਸਰ, 9 ਦਿਨ ਤੋਂ ਜ਼ਿਆਦਾ ਇੱਥੇ ਹੋ ਚੱਲਿਆ, ਪ੍ਰਸ਼ਾਸਨ ਵੱਲੋਂ ਕੋਈ ਏਡੇ ਪੁਖਤਾ ਪ੍ਰਬੰਧ ਨਹੀਂ। ਕਈ ਅਜੇ ਐਸੇ ਘਰ ਨੇ, ਉਹਨਾਂ ਤੱਕ ਬੇੜੀਆਂ ਤੱਕ ਜਾਂ ਕੋਈ ਚੀਜ਼ ਦਾ ਨਹੀਂ ਪਹੁੰਚੀਆਂ ਤੇ ਉਹਨਾਂ ਦੇ ਪਰਿਵਾਰ ਜਾਂ ਘਰ ਦੇ ਜਿਹੜੇ ਸਮਾਨ ਉੱਥੇ ਰੁਲਦਾ, ਤੇ ਪ੍ਰਸ਼ਾਸਨ ਦੀ ਇਹ 'ਚ ਪੂਰੀ ਨਲਾਇਕੀ। ਸਾਡੇ ਵੱਲੋਂ ਕੀ ਉਹਨਾਂ ਦੀ ਮਦਦ ਕੀਤੀ ਜਾਏ ਕੋਈ?
ਨਹੀਂ, ਅਸੀਂ ਤੇ ਜਿੰਨੇ ਕੁ ਜੋਗੇ ਹੈਗੇ ਆ, ਲੱਗੇ ਹੋਏ ਆ। ਅਸੀਂ ਪਹਿਲਾਂ ਵੀ ਆਏ ਆ ਦੋ ਚਾਰ ਵਾਰੀ, ਉਹ ਜਿੱਥੇ ਜਿੱਥੇ ਅਸੀਂ ਪਹੁੰਚ ਕਰ ਸਕਦੇ। ਕੱਲ ਵੀ ਉੱਥੇ ਦੋ ਤਿੰਨ ਪਿੰਡਾਂ 'ਚ ਅਸੀਂ ਪਾਣੀ ਪੂਣੀ ਪਹੁੰਚਾਇਆ। ਉੱਥੇ ਸੁਲਤਾਨਪੁਰ ਲੋਧੀ ਦੇ ਏਰੀਏ 'ਚ ਸਾਡੀ ਟੀਮ ਉਦੋਂ ਤੋਂ ਹੀ ਲੱਗੀ ਹੋਈ ਆ। ਉਹਨਾਂ ਨੇ ਉਹ ਜਿਹੜੇ 16 ਪਿੰਡ ਪਾਣੀ 'ਚ ਘਿਰੇ, ਉੱਥੋਂ ਤੱਕ ਉਹਨਾਂ ਨੇ ਹਰ ਇੱਕ ਘਰ ਤੱਕ ਪਹੁੰਚ ਕੀਤੀ ਆ। ਪਰ ਅਸੀਂ ਫਿਰ ਵੀ ਅਪੀਲ ਕਰਦੇ ਹਾਂ ਕਿ ਚਲੋ ਜਿੰਨੀ ਕੁ ਸਾਡੀ ਸਮਰੱਥਾ, ਅਸੀਂ ਵੀ ਲੱਗੇ ਹੋਏ ਹਾਂ, ਹੋਰ ਵੀ ਸਮਰੱਥਾਵਾਨ ਪਾਰਟੀਆਂ ਵੀ ਹੈਗੀਆਂ, ਧਾਰਮਿਕ ਸੰਸਥਾਵਾਂ ਵੀ ਹੈਗੀਆਂ, ਕੁਛ ਸੰਸਥਾਵਾਂ ਲੱਗੀਆਂ ਹੋਈਆਂ, ਜਿੱਦਾਂ ਬਾਬਾ ਸੁੱਖਾ ਸਿੰਘ ਜੀ ਹੋਣੀ ਆ ਬੰਨ੍ਹ ਦੇ ਮਜ਼ਬੂਤੀ ਵਾਸਤੇ, ਬਾਬਾ ਬਿਧੀ ਚੰਦ ਦਲ ਵਾਲੇ ਬਾਬਾ ਅਵਤਾਰ ਸਿੰਘ ਹੋਣੀ ਮੋਰਚਾ ਲਾਇਆ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜੇ ਉਹ ਇਹ ਬੰਨ੍ਹ ਟੁੱਟ ਜਾਂਦਾ ਤੇ ਮੇਰਾ ਖਿਆਲ ਹੈ ਕਿ ਹੋਰ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ।
ਸਭਰਾ ਵਿਖੇ ਘੜੁੰਮ ਦੇ ਲਾਗੇ ਤੁਸੀਂ ਪਹੁੰਚੇ ਸਰਵੇ ਕਰਨ, ਕੀ ਹੈ ਸਾਰਾ?
ਦੇਖੋ, ਸਾਨੂੰ ਜਿਸ ਤਰ੍ਹਾਂ ਪਤਾ ਲੱਗਿਆ ਕਿ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਜੋ ਹਰੀਕੇ ਪੱਤਨ ਦਾ ਏਰੀਆ ਹੈ, ਉਸ ਸਾਈਡ ਦੇ ਵਿੱਚ ਹੜ੍ਹ ਆਇਆ ਹੈ। ਹੜ੍ਹ ਕਾਰਨ ਬਹੁਤ ਸਾਰੇ ਲੋਕ ਬੇਘਰ ਹੋ ਗਏ ਨੇ ਔਰ ਬਹੁਤ ਸਾਰੇ ਪਰਿਵਾਰ ਡਿਸਪਲੇਸ ਹੋ ਗਏ ਨੇ। ਤੇ ਇਸ ਕਰਕੇ ਦੇਖੋ, ਅਸੀਂ ਉਹਨਾਂ ਦਾ ਹਾਲ ਚਾਲ ਵੇਖਣ ਵਾਸਤੇ ਔਰ ਖਾਸ ਕਰਕੇ ਸਾਡੇ ਪਿੰਗਲਵਾੜੇ ਤੋਂ ਬੀਬੀ ਜੀ ਆਏ ਨੇ, ਡਾਕਟਰ ਇੰਦਰਜੀਤ ਕੌਰ ਜੀ, ਤੇ ਰਾਹਤ ਵਾਸਤੇ ਖਾਣ ਪੀਣ ਦਾ ਸਮਾਨ ਅਸੀਂ ਲੈ ਕੇ ਆਏ ਹਾਂ। ਤੇ ਅਸੀਂ ਤਾਂ ਦੇਖੋ ਬਹੁਤ ਥੋੜਾ ਹੀ ਕਰ ਸਕਦੇ ਹਾਂ ਔਰ ਆਪਣੇ ਹਿਸਾਬ ਦੇ ਨਾਲ ਕਰ ਰਹੇ ਹਾਂ। ਤੇ ਇੱਕ ਤਾਂ ਹੈ ਕਿ ਅਸੀਂ ਦੇਖ ਲਵਾਂਗੇ ਕਿ ਕੀ ਕੀ ਪਰੇਸ਼ਾਨੀ ਹੈ, ਤੇ ਫਿਰ ਦੇਖੋ ਉਧਰ ਜਾ ਕੇ ਅੰਮ੍ਰਿਤਸਰ ਲੋਕਾਂ ਨੂੰ ਕਹਿ ਕੇ ਜੋ ਵੀ ਸੇਵਾ ਹੋ ਸਕਦੀ ਹੈ, ਸੇਵਾ ਅਸੀਂ ਕਰਾਵਾਂਗੇ। ਇੱਕ ਚੀਜ਼ ਜੋ ਲੋਕੀ ਇਹ ਕਹਿ ਰਹੇ ਨੇ ਕਿ ਦੇਖੋ, ਇਧਰ ਪ੍ਰਸ਼ਾਸਨ ਵੱਲੋਂ ਕੋਈ ਉਪਰਾਲਾ ਨਹੀਂ ਕੀਤਾ ਜਾ ਰਿਹਾ ਹੈ। ਨਾਲ ਦੇ ਜਿਹੜੇ ਗੁਰਦੁਆਰੇ ਨੇ, ਬਾਬਾ ਬਿਧੀ ਚੰਦ ਜੀ ਦਾ ਗੁਰਦੁਆਰਾ ਹੈ ਜਾਂ ਆਪਣੇ ਬਾਪੂ ਜੀ ਨੇ ਤਰਸੇਮ ਸਿੰਘ ਜੀ, ਇਹਨਾਂ ਦੀ ਟੀਮ ਜਿਹੜੀ ਹੈ, ਇਹ ਸਾਰੇ ਲੋਕ ਮਤਲਬ ਇੱਥੇ ਰਾਹਤ ਸਮੱਗਰੀ ਪ੍ਰੋਵਾਈਡ ਕਰਾ ਰਹੇ ਨੇ। ਤਾਂ ਅਸੀਂ ਪ੍ਰਸ਼ਾਸਨ ਨੂੰ ਵੀ ਕਹਾਂਗੇ, ਅਸੀਂ ਹਾਇਰ ਲੈਵਲ ਤੇ ਅਸੀਂ ਕਹਾਂਗੇ ਕਿ ਹਾਂ, ਇਹ ਸਾਰਾ ਕੰਮ ਇਧਰ ਪ੍ਰਸ਼ਾਸਨ ਵੱਲੋਂ ਹੋਣਾ ਚਾਹੀਦਾ ਹੈ। ਦੂਸਰੀ ਗੱਲ ਕਿ ਜੋ ਪਾਣੀ ਜ਼ਿਆਦਾ ਆ ਰਿਹਾ ਹੈ, ਤੇ ਇਹ ਵੀ ਇਰੀਗੇਸ਼ਨ ਡਿਪਾਰਟਮੈਂਟ ਜਿਹੜਾ ਹੈ, ਵਾਟਰ ਮੈਨੇਜਮੈਂਟ ਡਿਪਾਰਟਮੈਂਟ ਹੈ, ਉਹਨਾਂ ਨੂੰ ਵੀ ਕਹਿ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਹਾਂ, ਜੋ ਪਾਣੀ ਦਾ ਬਹਾਵ ਜ਼ਿਆਦਾ ਹੈ, ਉਹਨੂੰ ਥੋੜਾ ਕੀਤਾ ਜਾਵੇ, ਤਾਂ ਜੋ ਬਹੁਤ ਜ਼ਿਆਦਾ ਪਰੇਸ਼ਾਨੀ ਹੈ। ਖਾਸ ਕਰਕੇ ਇਹ ਸਾਰੇ ਦੇਖੋ ਲੋਕ ਇੱਧਰ ਰਹਿ ਰਹੇ ਨੇ ਔਰ ਇਹਨਾਂ ਦੀ ਖੇਤੀ ਗ੍ਰਹਿਸਥੀ ਦੂਜੇ ਪਾਸੇ ਹੈ। ਇਹ ਸਾਰਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਕਿ ਪੇੜ ਦੇ ਥੱਲੇ ਕਿਸ ਤਰੀਕੇ ਦੇ ਨਾਲ ਲੋਕੀ ਇੱਥੇ ਰਹਿ ਰਹੇ ਨੇ ਔਰ ਬਹੁਤ ਜ਼ਿਆਦਾ ਪਰੇਸ਼ਾਨੀ ਹੈ। ਤੇ ਅਸੀਂ ਕੋਈ ਇਹਨੂੰ ਮਤਲਬ ਪੋਲੀਟੀਕਲ ਰੰਗਤ ਨਹੀਂ ਦੇ ਰਹੇ ਹਾਂ। ਸਾਡਾ ਇਹ ਮਕਸਦ ਹੈ ਕਿ ਦੇਖਣਾ, ਲੋਕਾਂ ਦੇ ਨਾਲ ਗੱਲਬਾਤ ਕਰਨਾ ਔਰ ਜਿਨ੍ਹਾਂ ਹਾਲਾਤਾਂ ਦੇ ਵਿੱਚ ਇਹ ਰਹਿ ਰਹੇ ਨੇ, ਇਹਨਾਂ ਦੇ ਨਾਲ ਮੁਲਾਕਾਤ ਕਰਨਾ ਔਰ ਇਹਨਾਂ ਦੇ ਨਾਲ ਮਤਲਬ ਅਸੀਂ ਇਹ ਕਰ ਰਹੇ ਹਾਂ ਕਿ ਅਸੀਂ ਤੁਹਾਡੇ ਨਾਲ ਹਾਂ। ਔਰ ਪ੍ਰਸ਼ਾਸਨ ਦੇਖੋ ਇੱਥੇ ਬਿਲਕੁਲ ਹੀ ਗਾਇਬ ਹੈ, ਤੇ ਪ੍ਰਸ਼ਾਸਨ ਨੂੰ ਅਸੀਂ ਕਹਾਂਗੇ ਕਿ ਹਾਂ, ਉਹ ਇਹਨਾਂ ਨੂੰ ਹਰ ਤਰੀਕੇ ਦੇ ਨਾਲ ਸਹਿਯੋਗ ਕਰੇ। ਤੇ ਇਹੀ ਗੱਲ ਹੈ, ਬਾਕੀ ਤਾਂ ਹੋਰ ਕੁਝ ਪੁੱਛਣਾ ਹੈ ਤਾਂ ਦੱਸੋ।
ਸਰ, ਇੱਥੇ ਇੱਕ ਤੁਹਾਡੇ ਵੱਲੋਂ ਕਿਹੜੀ ਰਾਹਤ ਸਮੱਗਰੀ ਹੁਣ ਜਿਹੜੀ ਇਹਨਾਂ ਹੜ੍ਹ ਪੀੜਤ ਲੋਕਾਂ ਲਈ?
ਨਹੀਂ, ਦੇਖੋ, ਅਸੀਂ ਤਾਂ ਪਿੰਗਲਵਾੜਾ ਵੱਲੋਂ, ਦੇਖੋ ਬੀਬੀ ਜੀ ਆਏ ਹੋਏ ਨੇ, ਤਾਂ ਅਸੀਂ ਲੈ ਕੇ ਇਸ ਵੇਲੇ ਪਿੰਗਲਵਾੜਾ ਵੱਲੋਂ ਆਏ ਹਾਂ। ਤੇ ਬਾਕੀ ਖਾਣ ਪੀਣ ਵਾਸਤੇ ਹੀ ਦੇਖੋ ਪਾਣੀ ਦੀਆਂ ਬੋਤਲਾਂ ਉਹ ਸਾਰੇ ਦੇਖੋ ਬੀਬੀਆਂ ਦੇ ਕੋਲ, ਬਾਕੀ ਬਿਸਕਿਟ ਜਾਂ ਅਸੀਂ ਰਾਸ਼ਨ ਵੀ ਲੈ ਕੇ ਆਏ ਹਾਂ, ਜੋ ਲੰਗਰ ਵਾਸਤੇ ਸਮੱਗਰੀ ਲੈ ਕੇ ਆਏ ਹਾਂ, ਤਾਂ ਉਹ ਸਾਰਾ ਚੀਜ਼ ਅਸੀਂ ਕਰ ਰਹੇ ਹਾਂ।
ਲੋਹੜੀ ਦੀ ਸਮੱਗਰੀ ਲੈ।
ਬਾਕੀ ਅਸੀਂ ਤੁਹਾਨੂੰ ਦੱਸਾਂਗੇ ਔਰ ਅਸੀਂ ਆਉਂਦੇ ਰਹਾਂਗੇ ਜੀ। ਠੀਕ ਹੈ ਜੀ, thank you.